ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਐਗਜ਼ਿਟ ਪੋਲ ਨੂੰ ਲੈ ਕੇ, ਯਾਨੀ ਕਿ ਸਰਵੇ ਨੂੰ ਲੈ ਕੇ ਕਿ ਆਖਰਕਾਰ ਕੀ ਰਿਪੋਰਟ ਨਿਕਲ ਕੇ ਸਾਹਮਣੇ ਆ ਰਹੀ ਹੈ। ਕੀ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦਾ ਵਿਧਾਇਕ ਬਣ ਜਾਵੇਗਾ ਜਾਂ ਫਿਰ ਕਿਸੇ ਹੋਰ ਪਾਰਟੀ ਦਾ ਨੰਬਰ ਲੱਗੇਗਾ ਜਾਂ ਫਿਰ ਬਾਲਟੀ ਵਾਲਾ ਮਨਦੀਪ ਸਿੰਘ ਬਾਜੀ ਮਾਰ ਜਾਵੇਗਾ? ਇਸ ਦੇ ਬਾਬਤ ਆਪਾਂ ਵਿਸਤਾਰ ਨਾਲ ਗੱਲਬਾਤ ਕਰਾਂਗੇ। ਤੁਸੀਂ ਕੀ ਸੋਚਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਤਰਨਤਾਰਨ ਤੋਂ ਕੌਣ ਬਾਜ਼ੀ ਮਾਰੇਗਾ? ਤੁਸੀਂ ਵੀ ਆਪਣੇ ਰਾਏ ਨੂੰ ਕਮੈਂਟ ਬਾਕਸ ਜਾ ਕੇ ਜ਼ਰੂਰ ਸਾਂਝਾ ਕਰਨਾ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਕਿ ਤਰਨਤਾਰਨ ਦੇ ਤਕਰੀਬਨ ਕੁੱਲ ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਵੋਟਰ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਲੱਖ ਪੁਰਸ਼ ਨੇ ਤੇ ਇਕਾਨਵੇਂ ਹਜ਼ਾਰ ਅੱਠ ਸੌ ਸਤਾਨਵੇਂ ਔਰਤਾਂ ਨੇ ਤੇ ਇੱਕ ਸੌ ਚੌਦਾਂ ਥਾਵਾਂ ਦੇ ਉੱਪਰ ਕੁੱਲ ਦੋ ਸੌ ਬਾਈ ਬੂਥ ਯਾਨੀ ਕਿ ਪੋਲਿੰਗ ਸਟੇਸ਼ਨ ਲਗਾਏ ਗਏ ਸਨ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਸ ਪਾਰਟੀ ਨੂੰ ਕਿੰਨੀਆਂ ਵੋਟਾਂ ਪਈਆਂ ਸੀ, ਫਿਰ ਗੱਲ ਕਰਾਂਗੇ ਦੋ ਹਜ਼ਾਰ ਚੌਵੀ ਦੇ ਵਿੱਚ ਕਿਸ ਨੂੰ ਕਿੰਨੀਆਂ ਵੋਟਾਂ ਪਈਆਂ ਤੇ ਉਸ ਤੋਂ ਬਾਅਦ ਗੱਲ ਕਰਾਂਗੇ ਕਿ ਇਸ ਵਾਰ ਦਾ ਐਗਜ਼ਿਟ ਪੋਲ ਜਾਂ ਫਿਰ ਦੋ ਹਜ਼ਾਰ ਪੱਚੀ ਦੇ ਵਿੱਚ ਤਰਨਤਾਰਨ ਤੋਂ ਕੌਣ ਵਿਧਾਇਕ ਬਣੇਗਾ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਉਮੀਦਵਾਰ ਕਸ਼ਮੀਰ ਸਿੰਘ ਸੋਹਲ ਸੀ, ਜਿਨ੍ਹਾਂ ਨੂੰ ਬਵੰਜਾ ਹਜ਼ਾਰ ਨੌ ਸੌ ਪੈਂਤੀ ਵੋਟਾਂ ਪਈਆਂ ਸਨ। ਅਕਾਲੀ ਦਲ ਦਾ ਉਮੀਦਵਾਰ ਸੀ ਹਰਮੀਤ ਸਿੰਘ ਸੰਧੂ, ਜਿਨ੍ਹਾਂ ਨੂੰ ਉਨਤਾਲੀ ਹਜ਼ਾਰ ਤਿੰਨ ਸੌ ਸੰਤਾਲੀ ਵੋਟਾਂ ਪਈਆਂ ਸੀ। ਕਾਂਗਰਸ ਪਾਰਟੀ ਨੂੰ ਛੱਬੀ ਹਜ਼ਾਰ ਪੰਜ ਸੌ ਪੈਂਤੀ ਵੋਟਾਂ ਪਈਆਂ ਸੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੂੰ ਤਰੇਹਠ ਸੌ ਤਰੇਹਠ ਵੋਟਾਂ ਪਈਆਂ ਸੀ ਤੇ ਬੀਜੇਪੀ ਦੇ ਉਮੀਦਵਾਰ ਨੂੰ ਮਹਿਜ਼ ਗਿਆਰਾਂ ਸੌ ਛਿਹੱਤਰ ਵੋਟਾਂ ਹੀ ਪਈਆਂ ਸਨ। ਜੇਕਰ ਆਪਾਂ ਗੱਲ ਕਰਦੇ ਹਾਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ, ਤਾਂ ਉਸ ਸਮੇਂ ਅੰਮ੍ਰਿਤਪਾਲ ਸਿੰਘ ਨੂੰ ਤਰਨਤਾਰਨ ਦੇ ਵਿੱਚੋਂ ਚੁਤਾਲੀ ਹਜ਼ਾਰ ਸੱਤ ਸੌ ਤਿੰਨ, ਕਾਂਗਰਸ ਨੂੰ ਵੀਹ ਹਜ਼ਾਰ ਇੱਕ ਸੌ ਤਰਾਨਵੇਂ, ਆਮ ਆਦਮੀ ਪਾਰਟੀ ਨੂੰ ਅਠਾਰਾਂ ਹਜ਼ਾਰ ਦੋ ਸੌ ਅਠਾਨਵੇਂ, ਜੋ ਅਕਾਲੀ ਦਲ ਸੀ ਦਸ ਹਜ਼ਾਰ ਅੱਠ ਸੌ ਛਿਆਨਵੇਂ ਤੇ ਬੀਜੇਪੀ ਨੂੰ ਮਹਿਜ਼ ਇਕਿਆਸੀ ਸੌ ਪੰਜ ਵੋਟਾਂ ਪਈਆਂ ਸਨ। ਹੁਣ ਗੱਲ ਕਰਦੇ ਹਾਂ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜ਼ਿਮਨੀ ਚੋਣ ਦੇ ਵਿੱਚ ਤਰਨਤਾਰਨ ਤੋਂ ਕੌਣ ਬਾਜ਼ੀ ਮਾਰੇਗਾ। ਜਿੰਨੀਆਂ ਗਰਾਊਂਡ ਜ਼ੀਰੋ ਤੋਂ ਰਿਪੋਰਟਾਂ ਆ ਰਹੀਆਂ ਨੇ ਜਾਂ ਫਿਰ ਜੋ ਬਾਕੀ ਅਦਾਰੇ ਨੇ, ਨਿਊਜ਼ ਚੈਨਲ ਨੇ ਜਾਂ ਅਖਬਾਰ ਹੈ, ਉੱਥੋਂ ਜੋ ਪੱਤਰਕਾਰ ਨੇ, ਜੋ ਉੱਥੋਂ ਗੱਲਬਾਤ ਨਿਕਲ ਕੇ ਸਾਹਮਣੇ, ਉਸਦੇ ਮੁਤਾਬਕ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਤੇ ਜੋ ਵਾਰਸ ਪੰਜਾਬ ਦੇ ਉਮੀਦਵਾਰ ਯਾਨੀ ਕਿ ਜੋ ਸਾਂਝੇ ਉਮੀਦਵਾਰ ਨੇ ਮਨਦੀਪ ਸਿੰਘ, ਇਹ ਤਿੰਨੇ ਮੁੱਖ ਮੁਕਾਬਲੇ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਵੱਡੀ ਗਿਣਤੀ 'ਚ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਹਰਮੀਤ ਸਿੰਘ ਸੰਧੂ ਯਾਨੀ ਕਿ ਆਮ ਆਦਮੀ ਪਾਰਟੀ ਦੀ ਜਿੱਤ ਪੱਕੀ ਆ। ਕੁਝ ਘੱਟ ਲੋਕਾਂ ਦੇ ਵੱਲੋਂ ਜਾਂ ਉਸ ਤੋਂ ਕੁਝ ਜੋ ਥੋੜੇ ਲੋਕ ਨੇ ਉਹ ਕਹਿ ਰਹੇ ਨੇ ਕਿ ਦੂਸਰੇ ਨੰਬਰ ਤੇ ਜਾਂ ਫਿਰ ਬਾਜੀ ਅਕਾਲੀ ਦਲ ਵੀ ਮਾਰ ਸਕਦਾ ਹੈ, ਪਰ ਉਸ ਤੋਂ ਵੀ ਘੱਟ ਕੁਝ ਲੋਕਾਂ ਦਾ ਕਹਿਣਾ ਹੈ ਕਿ ਮਨਦੀਪ ਸਿੰਘ ਵੀ ਬਾਜੀ ਮਾਰ ਸਕਦਾ ਹੈ। ਪਰ ਜਿਸ ਤਰੀਕੇ ਦੇ ਨਾਲ ਰਿਪੋਰਟਾਂ ਆ ਰਹੀਆਂ ਨੇ ਜਾਂ ਵੱਡੀ ਗਿਣਤੀ 'ਚ ਲੋਕ ਇਹ ਕਹਿ ਰਹੇ ਨੇ ਕਿ ਉੱਥੋਂ ਤਾਂ ਆਮ ਆਦਮੀ ਪਾਰਟੀ ਜਿੱਤੇਗੀ, ਕਿਉਂਕਿ ਲੋਕਾਂ ਦੇ ਵੱਲੋਂ ਇੱਕ ਫੈਕਟਰ ਨੂੰ ਲੈ ਕੇ ਵੋਟ ਪਾਈ ਗਈ ਆ ਕਿ ਮਹਿਜ ਇੱਕ ਸਾਲ ਦਾ ਸਮਾਂ ਬਚਿਆ ਏ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸ ਕਰਕੇ ਆਮ ਆਦਮੀ ਪਾਰਟੀ ਦੇ ਹੀ ਉਮੀਦਵਾਰ ਨੂੰ ਜਿਤਾਇਆ ਜਾਵੇ ਤਾਂ ਜੋ ਸਾਡੇ ਕੰਮ ਹੋ ਸਕਣ। ਤੇ ਇਸ ਕਰਕੇ ਬਹੁਤੇ ਲੋਕਾਂ ਦਾ ਮੰਨਣਾ ਇਹ ਹੈ ਕਿ ਜੋ ਹਰਮੀਤ ਸਿੰਘ ਸੰਧੂ ਨੇ ਉਹ ਜਿੱਤ ਸਕਣਗੇ, ਉਹਨਾਂ ਜਿੱਤ ਪੱਕੀ ਹੈਗੀ ਆ। ਤੇ ਦੂਸਰੇ ਨੰਬਰ ਤੇ ਅਕਾਲੀ ਦਲ ਦੇ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ, ਤੀਸਰੇ ਨੰਬਰ ਤੇ ਮਨਦੀਪ ਸਿੰਘ ਤੇ ਚੌਥੇ ਨੰਬਰ ਦੇ ਉੱਪਰ ਕਾਂਗਰਸ ਤੇ ਪੰਜਵੇਂ ਨੰਬਰ ਦੇ ਉੱਪਰ ਬੀਜੇਪੀ ਹੋਣ ਦੀ ਗੱਲ ਲੋਕ ਉੱਥੋਂ ਆਖ ਰਹੇ ਨੇ। ਬਾਕੀ ਚੌਦਾਂ ਨਵੰਬਰ ਨੂੰ ਨਤੀਜਾ, ਉਸ ਦਿਨ ਸਥਿਤੀ ਪੂਰੀ ਸਾਫ਼ ਹੋ ਜਾਵੇਗੀ ਆਖਰਕਾਰ ਤਰਨਤਾਰਨ ਤੋਂ ਕੌਣ ਬਾਜ਼ੀ ਮਾਰਦਾ। ਇਸ ਪੂਰੀ ਚੋਣ ਤੋਂ ਬਾਅਦ ਕੀ ਇਸ ਦਾ ਪ੍ਰਭਾਵ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣ ਦੇ ਉੱਪਰ ਪਵੇਗਾ ਜਾਂ ਫਿਰ ਨਹੀਂ, ਇਹ ਦੇਖਣ ਵਾਲਾ ਹੋਵੇਗਾ ਜੀ। ਧੰਨਵਾਦ।